ਹਾਂਜੀ, ਥੱਲੇ ਕਿਸੇ ਨੇ ਬੋਲਣਾ, ਬਿਲਕੁਲ ਚੁੱਪ ਕਰੋ।
ਹਾਂਜੀ ਪ੍ਰਧਾਨ ਜੀ, ਅੱਜ ਉਗਰਾਹਾਂ ਸਾਹਿਬ, ਝੰਡਾ ਸਿੰਘ ਔਰ ਸਾਰੀ ਤੁਹਾਡੀ ਜਿਹੜੀ ਕਿਸਾਨ ਯੂਨੀਅਨ ਪਲੱਸ ਇੱਥੋਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ, ਡੀਸੀ, ਐਸਐਸਪੀ, ਡੀਆਈਜੀ ਸਾਰਿਆਂ ਨਾਲ ਬੈਠ ਕੇ ਕਾਫੀ ਲੰਬੇ ਸਮੇਂ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ। ਤੁਹਾਨੂੰ ਪਤਾ ਹੀ ਹੈ, ਕਿਉਂਕਿ ਜਿਹੜਾ ਇਹ ਭਾਰਤਮਾਲਾ ਪ੍ਰੋਸੈਸ ਦੇ ਵਿੱਚ ਕੁਝ ਜ਼ਮੀਨਾਂ ਦਾ ਕੁਝ ਇਸ਼ੂ ਤਿੰਨ ਪਿੰਡਾਂ ਦਾ ਆਇਆ ਸੀਗਾ, ਉਹਦੇ ਤੇ ਐਡਮਿਨਿਸਟ੍ਰੇਸ਼ਨ ਨੇ ਸਾਰੇ ਪੁਆਇੰਟਸ ਵੀ ਦੱਸੇ ਆ, ਪ੍ਰਧਾਨ ਸਾਹਿਬ ਨੇ ਵੀ ਬੜੀ ਡਿਟੇਲ ਚ ਦੱਸਿਆ ਹੈ। ਜਿਹੜੇ ਜਿਹੜੇ ਕੋਈ ਇਸ਼ੂਜ਼ ਆਏ ਨੇ, ਕੁਝ ਪਾਲਿਸੀ ਮੈਟਰ ਦੇ ਸੀਗੇ, ਕੁਝ ਫਾਈਨੈਂਸ਼ੀਅਲ ਮੈਟਰ ਸੀਗੇ, ਕੁਝ ਜਿਹਨਾਂ ਨੂੰ ਪੇਮੈਂਟ ਨਹੀਂ ਪਹੁੰਚ ਸਕੀ ਜਾਂ ਗਲਤ ਕਿਸੇ ਪਾਸੇ ਚਲੇਗੀ, ਉਹ ਸਾਰੇ ਹੀ ਇਸ਼ੂਜ਼ ਜਿਹੜੇ ਹੈ ਇੱਕ ਇੱਕ ਕਰਕੇ ਇਹਨਾਂ ਨੇ ਦੱਸੇ, ਉਹਨਾਂ ਤੇ ਵਿਚਾਰ ਵਟਾਂਦਰਾ ਹੋਇਆ ਔਰ ਇਸ ਦੇ ਵਿੱਚ ਅਸੀਂ ਇਸ ਨਤੀਜੇ ਤੇ ਪਹੁੰਚੇ ਸੀਗੇ ਕਿ ਅ, ਆਉਣ ਵਾਲੇ ਜਿਹੜੇ, ਕਿਉਂਕਿ ਇਹ ਕਾਫੀ ਜ਼ਿਆਦਾ ਇਹਨਾਂ ਨੇ ਦੱਸਿਆ, ਕਾਫੀ ਲਿਸਟ ਦਿੱਤੀ ਹੈ ਅੱਸੀ ਨੱਬੇ ਦੀ, ਉਹਦੇ ਵਿੱਚ ਐਡਮਿਨਿਸਟ੍ਰੇਸ਼ਨ ਵੱਲੋਂ, ਡੀਸੀ ਸਾਹਿਬ ਨੇ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਅ, ਅ, ਆਪਣੇ ਯੂਨੀਅਨ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਬਣੇਗੀ, ਇੱਕ ਕਮੇਟੀ ਬਣੇਗੀ, ਬਣ ਗਈ ਹੈ ਰਾਦਰ, ਔਰ ਉਹ ਸਾਰਿਆਂ ਨੂੰ ਸਕ੍ਰੂਟਨਾਈਜ਼ ਕਰਕੇ ਔਰ ਅਗਲੇ ਜਿਹੜੇ ਚਾਰ ਦਿਨ, ਜਿਹੜੇ ਪੰਜ ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹਦਾ ਸਾਰਾ ਜਿਹੜਾ ਹੈਗਾ ਖਾਕਾ ਵਗੈਰਾ, ਉਹ ਸਾਰਾ ਤਿਆਰ ਹੋ ਜਾਏਗਾ। ਜਿਹੜੇ ਇਹਨਾਂ ਨੇ ਪੇਮੈਂਟਸ ਦੀ ਗੱਲ ਕੀਤੀ ਹੈ, ਉਹ ਹੈ ਉਨੀ ਦੇਰ ਜਿਉਂ ਕਿ ਤਿਉਂ ਜਿਹੜੀ ਸਿਚੁਏਸ਼ਨ ਹੈਗੀ ਹੈ, ਉਹ ਰਹੇਗੀ। ਇੱਕ ਤਾਂ ਪਾਰਟ ਇਹ ਸੀਗਾ। ਸੈਕੰਡ ਜਿਹੜਾ ਹੈਗਾ ਕਿ ਜਿਹੜੇ ਕੁਝ ਅਹ, ਅਹ, ਪੁਲਿਸ ਦੀ ਕਾਰਵਾਈ, ਬੜੀ ਅਨਫੋਰਚੂਨੇਟ ਗੱਲ ਸੀਗੀ, ਕਿਉਂਕਿ ਆਪਾਂ ਤਾਂ ਬੈਠ ਕੇ ਬਹੁਤ ਸਾਰੀਆਂ ਮੀਟਿੰਗਸ ਜਿਹੜੀਆਂ ਗਵਰਨਮੈਂਟ ਤੇ ਐਡਮਿਨਿਸਟ੍ਰੇਸ਼ਨ ਤੇ ਯੂਨੀਅਨਸ ਕਰਦੀਆਂ ਰਹੀਆਂ ਨੇ ਔਰ ਕਿਉਂਕਿ ਅਲਟੀਮੇਟਲੀ ਤਾਂ ਤੁਹਾਡੇ ਵਾਸਤੇ ਹੀ ਹੈ, ਸਾਰੇ ਜਿਹੜੇ ਆਪਣੇ ਇੱਥੋਂ ਦੇ ਅਹ, ਅਹ, ਪਰਿਵਾਰ ਨੇ, ਕਿਸਾਨ ਨੇ, ਉਹਨਾਂ ਦੇ ਅਹ, ਉਹਨਾਂ ਦੀ ਉਹਨਾਂ ਵਾਸਤੇ ਹੀ ਹੈ। ਲੇਕਿਨ ਜੇ ਕੋਈ ਫਿਰ ਵੀ ਕੋਈ ਪਰਚੇ ਵਗੈਰਾ ਹੋਏ ਨੇ, ਇਹਨਾਂ ਨੇ ਦੱਸਿਆ ਕੁਛ ਹੈ, ਉਹਨਾਂ ਤੇ ਕੋਈ ਹਾਲ ਦੀ ਘੜੀ ਕੋਈ ਕਾਰਵਾਈ ਨਹੀਂ ਹੋਏਗੀ। ਅਸੀਂ ਐਜ਼ it is ਹੈ, ਕੋਈ ਉਹੋ ਜਿਹੀ ਗੱਲ ਨਹੀਂ, ਕਿਉਂਕਿ ਅਹ, ਇਹਦੇ 'ਚ ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ, ਕੋਈ ਕ੍ਰਾਈਮ ਵਾਲਾ ਮਸਲਾ ਨਹੀਂ ਹੈਗਾ। ਇਹ ਤਾਂ ਜਿਵੇਂ ਕੋਈ ਐਜੀਟੇਸ਼ਨ ਵਾਲੀ ਗੱਲ ਸੀਗੀ। ਤੇ ਮੈਂ ਵੀ ਅੱਜ ਇਸ ਪੁਆਇੰਟ ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਬਿਲਕੁਲ ਆਪਾਂ ਸ਼ਾਂਤੀ ਬਣਾਈ ਰੱਖੀਏ ਔਰ ਅੱਗੋਂ ਜਿਹੜਾ ਅਹ, ਇਹਨਾਂ ਨੂੰ ਵੀ ਅਪੀਲ ਕੀਤੀ ਤਾਂ ਕਿ ਕਿਉਂਕਿ ਕਾਰਵਾਈ ਆਪਾਂ ਸਾਰਾ ਪੇਪਰ ਵਰਕ ਕਰਨਾ ਕਾਫੀ ਲੰਮੇ ਸਮੇਂ ਤੋਂ ਅਟਕਿਆ ਹੋਇਆ। ਸੋ ਇਸ ਨੂੰ ਦੇਖਦਿਆਂ ਹੋਇਆਂ ਕੋਆਪਰੇਸ਼ਨ ਕੀਤਾ ਜਾਏਗਾ ਐਡਮਿਨਿਸਟ੍ਰੇਸ਼ਨ ਨੂੰ ਵੀ, ਤੁਹਾਡੇ ਵੱਲੋਂ ਵੀ ਜਿਹੜਾ ਉਹ ਜੋ ਰਿਪਰੈਜ਼ੈਂਟੇਸ਼ਨ ਹੈ, ਤਾਂ ਕਿ ਜਿਹੜਾ ਇੱਕ ਵਾਰੀ ਉਸ ਜਿਹੜੇ ਮਸਲਿਆਂ ਨੂੰ ਪੂਰੀ ਤਰੀਕੇ ਦੇ ਨਾਲ ਹੱਲ ਕੀਤਾ ਜਾਵੇ। ਸੋ ਮੈਂ ਇੱਥੇ ਇਹੀ ਅਪੀਲ ਕਰਾਂਗਾ ਤਾਂ ਕਿ ਐਡਮਿਨਿਸਟ੍ਰੇਸ਼ਨ ਵੀ ਕੰਮ ਕਰੇ ਤੇ ਤੁਸੀਂ ਇਹ ਬਿਲਕੁਲ ਨਿਸ਼ਚਿੰਤ ਹੋ ਕੇ ਇਹ ਬਿਲਕੁਲ ਸਹੀ ਤਰੀਕੇ ਦੇ ਨਾਲ ਹੋਏਗਾ। ਸੋ ਅਹ, ਮੈਂ ਚਾਹਾਂਗਾ ਕਿ ਜਿਹੜਾ ਕਰਨਾ ਅਪੀਲ ਕਰਾਂਗਾ ਪ੍ਰਧਾਨ ਜੀ ਨੂੰ ਕਿ ਤੁਹਾਨੂੰ ਹੋ ਜੇ ਟਾਈਮ ਸਿਰ ਵਾਪਸ ਜਾਈਏ ਔਰ ਬਾਕੀ ਜਿਹੜੀ ਕਾਰਵਾਈ ਹੈ ਸਾਰੀ ਹੋਏਗੀ। ਮਿਹਰਬਾਨੀ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਜਸਕਰਨ ਜੀ ਨੇ ਜੋ ਦੱਸਿਆ ਹੈ, ਠੀਕ ਇਸੇ ਤਰ੍ਹਾਂ ਆਪਣਾ ਸੀਗਾ ਵੀ ਅਸੀਂ ਸਾਡਾ ਇਹ ਮਸਲਾ ਹੈ, ਇਹਨੂੰ ਨਿਬੇੜੋ, ਇਹਦੇ ਵਾਸਤੇ ਜਿੰਨਾ ਟਾਈਮ ਚਾਹੀਦਾ ਟਾਈਮ ਲੈ ਲਓ, ਸਾਡਾ ਸਹਿਯੋਗ ਲੈ ਲਓ। ਅਸੀਂ ਉਹ ਸਾਰੀਆਂ ਗੱਲਾਂ ਜਿਹੜੀਆਂ ਇਹ ਕਹਿ ਰਹੇ ਸੀ, ਬਹੁਤ ਸਾਰੇ ਬੰਦਿਆਂ ਨੇ ਪੈਸੇ ਚੱਕ ਲਏ ਜੀ, ਪੈਸੇ ਤਾਂ ਸਾਰਿਆਂ ਨੇ ਚੱਕ ਲਏ, ਥੋੜੇ ਜਿਹੇ ਬੰਦੇ ਰਹਿੰਦੇ ਆ ਜੀ, ਉਹ ਆਪਾਂ ਲਿਸਟਾਂ ਇਹਨਾਂ ਨੂੰ ਦਿੱਤੀਆਂ ਨੇ, ਉਹਦੇ ਤੇ ਸਾਰੀਆਂ ਕਨਫਰਮ ਕਰਕੇ ਬੰਦੇ ਵੀ ਲਿਆ ਕੇ ਕਢਾ ਕੇ ਇਹਨਾਂ ਦੇ ਸਾਹਮਣੇ ਕਰ ਸਕਦੇ ਆ ਵੀ ਆਹ ਦੇਖੋ ਜੀ, ਆਹ ਬੰਦੇ ਨੇ ਜਿਨ੍ਹਾਂ ਦੇ ਪੈਸੇ ਰਹਿੰਦੇ ਨੇ, ਤੁਸੀਂ ਕਹਿ ਰਹੇ ਹੋ ਵੀ ਚੱਕ ਲਏ ਸਾਰੇ ਨੇ। ਇਹਨੂੰ ਗੱਲ ਨੂੰ ਸੁਲਝਾ ਕੇ ਕਹਾ ਇਹਦਾ ਕੀ ਕਰਨਾ, ਕਾਨੂੰਨੀ ਤੌਰ ਤੇ ਕੀ ਕੁਛ ਕਰਨਾ ਹੈ, ਉਹਦੀ ਖਾਤਰ ਪੰਜ ਚਾਰ ਦਿਨਾਂ ਦੇ ਵਿੱਚ ਆਪਣੀ ਕਮੇਟੀ, ਆਪਣੀ ਜਿਹੜੀ ਟੀਮ ਹੈ, ਉਹ ਸਹਿਯੋਗ ਦੇਣ ਦੀ ਇਹਨਾਂ ਨਾਲ ਗੱਲ ਸਹਿਮਤੀ ਹੋ ਗਈ। ਤੇ ਕੰਮ ਜਿੰਨਾ ਚਿਰ ਸਾਡਾ ਇਹ ਮਸਲੇ ਦਾ ਨਿਪਟਾਰਾ ਨਹੀਂ ਹੁੰਦਾ, ਓਨਾ ਚਿਰ ਕੰਮ ਮੁਕੰਮਲ ਤੌਰ ਤੇ ਬੰਦ ਰਹਿਣਾ, ਕੰਮ ਨਹੀਂ ਚੱਲਣਾ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਆਪਣੀ ਜਿਹੜੀ ਗੱਲ ਸੀਗੀ, ਜਿਹੜੀ ਗੱਲ ਵਾਸਤੇ ਆਪਾਂ ਆਏ ਸੀ, ਤਕਰੀਬਨ ਆਪਣੀ ਮੁਕੰਮਲ ਹੋ ਗਈ ਉਹ। ਤੇ ਆਪਾਂ ਨੂੰ ਹੁਣ ਇੱਥੋਂ ਮਤਲਬ ਝੰਡਾ ਸਿੰਘ ਕਰੂਗਾ, ਇਸ ਤੋਂ ਬਾਅਦ ਇਹਦਾ ਵੀ ਕਿਵੇਂ ਤੁਸੀਂ ਜਾਣਾ ਜੂਣਾ ਇਹਦੇ ਬਾਰੇ ਇਹ ਗੱਲ ਕਰੂਗਾ ਕਿ ਮੈਂ ਥੋੜਾ ਪ੍ਰੈਸ ਅਟੈਂਡ ਕਰਨੀ ਹੈ। ਤੇ ਜਸਕਰਨ ਜੀ ਦਾ ਤੇ ਸਾਰੇ ਅਧਿਕਾਰੀਆਂ ਦਾ ਧੰਨਵਾਦ।
ਆ ਸਾਰੇ।